ਮੇਰਾ ਨਾਮ ਪਿਆਰਾ ਸਿੰਘ, ਪਿੰਡ ਕਾਦਰਾਬਾਦ, ਜਿਹੜਾ ਕਿ ਇੱਥੇ ਸਾਨੂੰ ਇਹ ਕਲੀਨਿਕ ਸੈਂਟਰ ਦਿੱਤਾ ਹੈ ਸਰਕਾਰ ਨੇ। ਸਾਡਾ ਪਿੰਡ ਵੀ ਬਹੁਤ ਛੋਟਾ ਜਿਹਾ ਹੈ, ਪਰ ਬਹੁਤ ਵਧੀਆ ਇੱਥੇ ਕੰਮ ਹੋ ਰਿਹਾ ਹੈ। ਸਟਾਫ ਜਿਹੜਾ ਹੈਗਾ ਸਾਰਾ ਬਹੁਤ ਹੀ ਚੰਗਾ ਹੈ ਭਾਈ, ਬਹੁਤ ਵਧੀਆ ਤਨ ਮਨ ਧਨ ਦੇ ਨਾਲ ਭਾਈ ਸੇਵਾ ਕਰ ਰਹੇ ਨੇ ਸਾਰੀਆਂ ਸੰਗਤਾਂ। ਅਸੀਂ ਭਗਵੰਤ ਮਾਨ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਡੇ ਪਿੰਡ ਨੂੰ ਇਹ ਕਲੀਨਿਕ ਬਖਸ਼ਿਆ ਹੈ। ਮੈਨੂੰ ਸ਼ੂਗਰ ਦੀ ਤੇ ਬੀਪੀ ਦੀ ਪ੍ਰੋਬਲਮ ਹੈ ਤੇ ਮੈਂ ਵੀ ਇੱਥੋਂ ਦਵਾਈ ਖਾਂਦਾ, ਬਿਲਕੁਲ ਠੀਕ ਹਾਂ। ਸੋ ਦਵਾਈ ਬਹੁਤ ਵਧੀਆ ਦਿੰਦੇ ਨੇ ਇਹ ਸਾਰੇ ਸਟਾਫ ਦਾ ਇਹੀ ਧੰਨਵਾਦ ਕਰਦੇ ਹਾਂ। ਹੋਰ ਲਾਮਾ ਤੇ ਪਿੰਡਾਂ ਤੋਂ ਵੀ ਬਹੁਤ ਸੰਗਤ ਇੱਥੇ ਮੇਲਾ ਲੱਗਿਆ ਰਹਿੰਦਾ ਭਾਈ, ਅਸੀਂ ਤਾਂ ਦੇਖਦੇ ਹੀ ਰਹਿੰਦੇ ਹਾਂ, ਬਹੁਤ ਸੰਗਤ ਆਉਂਦੀ ਹੈ।
ਮੇਰਾ ਨਾਮ ਨਿੱਕਾ ਸਿੰਘ ਜੀ, ਕਾਦਰਾਬਾਦ ਦਾ ਰਹਿਣ ਵਾਲਾ ਹਾਂ ਤੇ ਤਕਰੀਬਨ ਤਿੰਨ ਮਹੀਨੇ ਹੋ ਗਏ ਜੀ, ਦਵਾਈਆਂ ਇੱਥੋਂ ਫ੍ਰੀ ਮਿਲਦੀਆਂ ਨੇ, ਕੋਈ ਪੈਸਾ ਨਹੀਂ ਲਿਆ ਜਾਂਦਾ। ਡਾਕਟਰ ਸਾਹਿਬ ਬਹੁਤ ਹੀ ਵਧੀਆ ਨੇ। ਭਗਵੰਤ ਮਾਨ ਦੀ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਸਾਡੇ ਪਿੰਡ 'ਚ ਮੁਹੱਲਾ ਕਲੀਨਿਕ ਖੋਲ੍ਹਿਆ ਜੀ, ਬਹੁਤ ਗਰੀਬਾਂ ਨੂੰ ਇਹਦਾ ਫਾਇਦਾ ਹੋਇਆ ਜੀ।
ਮੈਂ ਸੋਮਰਾਜ ਜੀ, ਪਿੰਡ ਕਾਦਰਾਬਾਦ। ਮੈਂ ਸ਼ੂਗਰ ਦਾ ਮਰੀਜ਼ ਹਾਂ ਜੀ ਤੇ ਤਕਰੀਬਨ ਤਿੰਨ ਮਹੀਨੇ ਹੋ ਗਏ ਜੀ ਮੈਨੂੰ ਦਵਾਈ ਖਾਂਦੇ ਨੂੰ ਉਰੇ, ਤੇ ਤਕਰੀਬਨ ਅੱਧੋ ਅੱਧ ਦਾ ਮੈਨੂੰ ਉਰੇ ਫਾਇਦਾ ਹੈ ਜੀ। ਤੇ ਮੈਂ ਇਸ ਭਗਵੰਤ ਮਾਨ ਸਰਕਾਰ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਤੇ ਇਹਨਾਂ ਦੀ ਸਰਕਾਰ ਦਾ ਜੀ, ਤੇ ਇਹਨਾਂ ਦੇ ਜਿਹੜੇ ਸਾਡੇ ਨਗਰ ਦੇ ਵਿੱਚ ਕਲੀਨਿਕ ਖੋਲ੍ਹੀ ਜੀ ਇਹਨਾਂ ਨੇ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੈ ਜੀ। ਕੋਈ ਪੈਸਾ ਨਹੀਂ ਲਿਆ ਜਾਂਦਾ ਉਰੇ, ਫ੍ਰੀ ਇਲਾਜ ਹੈ ਜੀ।
ਅਸੀਂ ਭਗਵੰਤ ਮਾਨ ਦਾ, ਫੇਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਸਾਡੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰ ਸਕਦੇ ਹਾਂ ਭਾਈ। ਸਾਨੂੰ ਇੱਥੇ ਘਰ ਬੈਠਿਆਂ ਨੂੰ ਇਹ ਬਹੁਤ ਵਧੀਆ ਦਵਾਈ ਮਿਲਦੀ ਹੈ, ਮੁਫਤ ਮਿਲਦੀ ਹੈ ਭਾਈ, ਕੋਈ ਪੈਸਾ ਨਹੀਂ, ਕੋਈ ਕਿਸੇ ਪ੍ਰਕਾਰ ਦੀ ਹੇਰਾ ਫੇਰੀ ਨਹੀਂ ਭਾਈ ਕਰ ਰਿਹਾ ਸਟਾਫ ਸਾਰਾ।